ਵਾਹਿਗੁਰੂ। ਵਾਹਿਗੁਰੂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ। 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 ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ।
ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਹਰ ਜਸ ਲਿਖੇ ਬੇਅੰਤ ਸੂਰ ਸੇ ਹਥਾ। ਹਰ ਜਸ ਲਿਖੇ ਬੇਅੰਤ ਸੂਰ ਸੇ ਹਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪਥਾ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸੰਤਾਂ ਸੰਗ ਉਧਾਰ ਸਗਲਾ ਦੁਖ ਲਥਾ। ਸੰਤਾਂ ਸੰਗ ਉਧਾਰ ਸਗਲਾ ਦੁਖ ਲਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਜੇ ਸੁਣਤੇ ਹਰ ਕਥਾ, ਜੇ ਸੁਣਤੇ ਹਰ ਕਥਾ। ਵਾਹਿਗੁਰੂ।
ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵਹਿ ਪਰਬ੍ਰਹਮਥਾ। ਜੋ ਵੀ ਗੁਰਮੁਖ ਪਿਆਰੇ, ਗੁਰਸਿੱਖ ਪਿਆਰੇ ਗੁਰੂ ਚਰਨਾਂ ਦੇ ਵਿੱਚ ਆ ਕੇ ਗੁਰੂ ਕੀਆਂ ਕਥਾ ਕਹਾਣੀਆਂ ਸਰਵਣ ਕਰਦੇ ਹਨ, ਸਤਿਗੁਰੂ ਬਖਸ਼ਿਸ਼ ਕਰਦੇ ਹੈ, ਉਹ ਸਾਰਿਆਂ ਤੋਂ ਪ੍ਰਧਾਨ ਹਨ। ਕਿਉਂਕਿ ਜਿਹੜੀ ਹਰੀ ਦੀ ਕਥਾ ਹੈ, ਸਤਿਗੁਰਾਂ ਦੇ ਬਚਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੀਆਂ ਵੱਡਿਆਂ ਵਡਿਆਰਿਆਂ ਦੀ, ਵਡੇਰਿਆਂ ਦੀਆਂ, ਗੁਰੂ ਸਾਹਿਬਾਨਾਂ ਦੀਆਂ, ਮਹਾਂਪੁਰਖਾਂ ਦੀਆਂ, ਸੰਤਾਂ ਦੀਆਂ, ਭਗਤਾਂ ਦੀਆਂ ਸਾਖੀਆਂ, ਉਹ ਪੁੱਤਰਾਂ ਤੋਂ ਸੁਪੁੱਤਰ, ਕੋਈ ਵੀ ਹਿਰਦੇ ਵਿੱਚ ਬਚਨ ਕੋਈ ਵਸ ਗਿਆ ਤੇ ਜੀਵਨ ਸੁਧਰ ਜਾਂਦਾ ਹੈ, ਸੁਪੁੱਤਰ ਬਣ ਜਾਂਦਾ ਹੈ, ਜੋ ਵੀ ਕੋਈ ਇੱਕ ਮਹਾਂਪੁਰਖਾਂ ਦਾ ਬਚਨ ਹਿਰਦੇ ਵਿੱਚ ਵਸਾ ਲਿਆ। ਸੋ ਇਸ ਕਰਕੇ ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਬਲਿਹਾਰੀ ਤਿੰਨਾਂ ਗੁਰਸਿੱਖਾਂ ਜਾਏ ਜਿਨ੍ਹਾਂ ਗੁਰ ਦਰਸ਼ਨ ਡਿਠਾ। ਬਲਿਹਾਰੀ ਤਿੰਨਾਂ ਗੁਰਸਿੱਖਾਂ ਪੈਰੀ ਪੈ ਗੁਰ ਸਭਾ ਬੈਠਾ। ਉਹਨਾਂ ਗੁਰਸਿੱਖਾਂ ਤੋਂ ਬਲਿਹਾਰ ਜਾਂਦੇ ਹਨ ਜਿਹੜੇ ਗੁਰੂ ਕੀਆਂ ਕਥਾ ਕਹਾਣੀਆਂ ਸਰਵਣ ਕਰਦੇ ਹਨ। ਹੁਣੇ ਹੀ ਸ਼ਬਦ ਸਰਵਣ ਕੀਤਾ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਇਹ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ ਜੋ ਗੁਰੂ ਚਰਨਾਂ ਵਿੱਚ ਗੁਰਸਿੱਖ ਸਜ ਕੇ ਕਥਾ ਕਹਾਣੀਆਂ ਪਰਮਾਤਮਾ ਦੀਆਂ ਸਰਵਣ ਕਰਦੇ ਹੋ। ਸੋ ਆਪ ਵੱਡਿਆਂ ਭਾਗਾਂ ਵਾਲੇ ਹੋ ਜੋ ਨਾਨਕਸਰ ਭਗਤੀ ਦੇ ਘਰ ਵਿਖੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੋ ਨਾਨਕਸਰ ਭਗਤੀ ਦਾ ਘਰ, ਕਿਉਂਕਿ ਬਾਬਾ ਨੰਦ ਸਿੰਘ ਜੀ ਨੇ ਭਗਤੀ ਹੀ ਕੀਤੀ ਹੈ।
ਗੇਟ ਦੇ ਉੱਤੇ ਬੋਰਡ ਲਿਖ ਕੇ ਲਾ ਦਿੱਤਾ ਕਿ ਜਿਸ ਬੰਦੇ ਨੇ ਅੰਦਰ ਆਉਣਾ, ਗੁਰਸਿੱਖ ਨੇ ਅੰਦਰ ਆਉਣਾ, ਸ਼ਰਧਾਲੂ ਨੇ, ਉਹ ਜਾਂ ਤਾਂ ਬਾਬੇ ਦੀਆਂ ਕਥਾ ਕਹਾਣੀਆਂ ਸਰਵਣ ਕਰੇ, ਜਾਂ ਸੇਵਾ ਕਰੇ, ਝਾੜੂ ਮਾਰੇ, ਜਾਂ ਸਿਮਰਨ ਕਰੇ। ਦੁਨਿਆਵੀ ਗੱਲਾਂ ਨਹੀਂ ਕੋਈ ਕਰਨੀਆਂ, ਕੋਈ ਅਖਬਾਰ ਦੀ ਗੱਲ ਨਹੀਂ ਕਰਨੀ, ਕੋਈ ਸਿਆਸੀ ਗੱਲ ਨਹੀਂ ਕਰਨੀ, ਕੋਈ ਵਾਦ ਵਿਵਾਦ ਨਹੀਂ ਗੱਲ ਕਰਨੀ। ਇਹ ਇੱਕੋ ਇੱਕ ਨਾਨਕਸਰ ਭਗਤੀ ਦਾ ਘਰ ਹੈ। ਸੋ ਭਗਤੀ ਵੀ ਬਾਬਾ ਨੰਦ ਸਿੰਘ ਜੀ ਨੇ ਐਸੀ ਕੀਤੀ ਜੋ ਦੁਨੀਆ ਦੇ ਵਿੱਚ ਮਿਸਾਲ ਹੈ, ਸ਼ਾਇਦ ਹੀ ਕਿਸੇ ਨੇ ਕੀਤੀ ਹੋਵੇ ਤੇ ਕਰ ਵੀ ਨਹੀਂ ਸਕਦਾ ਕੋਈ ਐਸੀ ਭਗਤੀ। ਬਾਬਾ ਨੰਦ ਸਿੰਘ ਦੇ ਬਚਨ, ਦਰਬਾਰ ਸਜਿਆ ਹੋਇਆ ਹੈ, ਰਾਗੀ ਸੰਤਾ ਸਿੰਘ ਕੀਰਤਨ ਕਰ ਰਿਹਾ ਹੈ। ਉਹਨੇ ਇੱਕ ਜੋ ਕਵੀ ਮਧੂਸੂਦਨ ਸਿੰਘ ਜੀ ਨੇ ਇੱਕ ਕਵਿਤ ਲਿਖਿਆ ਹੈ, ਉਹ ਕਵਿਤਾ ਦਾ ਕੀਰਤਨ ਕੀਤਾ, ਜਿਹਦੀ ਪੰਕਤੀ ਆਉਂਦੀ ਹੈ, ਬੇਰੀ ਹੇਠਾਂ ਬੈਠੇ ਗੁਰੂ ਬੇਰੀ ਵੀ ਨਿਹਾਲ ਹੋਈ, ਰੀਠੇ ਹੇਠਾਂ ਬੈਠੇ ਰੀਠਾ ਮਿੱਠਾ ਹੋਏ ਜਾਂਦਾ। ਜਦੋਂ ਇਹ ਸ਼ਬਦ ਪੂਰਾ ਹੋ ਗਿਆ, ਬਾਬਾ ਨੰਦ ਸਿੰਘ ਜੀ ਮਹਾਰਾਜ ਰਾਗੀ ਸੰਤਾ ਸਿੰਘ ਨੂੰ ਕਹਿਣ ਲੱਗੇ ਕਿ ਸੰਤਾ ਸਿਉ, ਗੁਰੂ ਸਾਹਿਬ ਨੇ ਰੀਠਾ ਕਿਉਂ ਮਿੱਠਾ ਕੀਤਾ? ਰਾਗੀ ਸੰਤਾ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਜੀ, ਮਰਦਾਨੇ ਨੂੰ ਭੁੱਖ ਲੱਗੀ ਸੀ ਤਾਂ ਗੁਰੂ ਸਾਹਿਬਾਂ ਨੇ ਰੀਠਾ ਮਿੱਠਾ ਕੀਤਾ। ਕੋਲੇ ਰਤਨ ਸਿੰਘ ਬਾਬਾ ਜੋ ਪੁਰਾਣੇ ਬਜ਼ੁਰਗ ਸੀ, ਬਾਬਾ ਜੀ ਦੇ ਨਾਲ ਬਾਲ ਸਖਾਈ ਸ਼ੁਰੂ ਤੋਂ ਲੱਗੇ ਹੋਏ ਸੀ, ਉਹਨੂੰ ਕਹਿੰਦੇ, ਰਤਨ ਸਿੰਘ ਤੂੰ ਦੱਸ। ਕਹਿੰਦੇ ਜੀ ਰੀਠੇ ਨੂੰ ਤਾਰਨਾ ਸੀ ਤਾਂ ਕੀਤਾ। ਕੋਲੇ ਨੱਥਾ ਸਿੰਘ ਬਜ਼ੁਰਗ ਬੈਠੇ, ਪੁਰਾਣਾ ਸੰਗੀ ਸੀ, ਉਹਨੂੰ ਕਹਿੰਦੇ ਤੂੰ ਦੱਸ। ਉਹਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਬਾਬਾ ਜੀ ਆਪ ਕਿਰਪਾ ਕਰੋ। ਫਿਰ ਬਾਬਾ ਜੀ ਨੇ ਬਖਸ਼ਿਸ਼ ਜਿਹੜੀ ਕੀਤੀ, ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਤਿੰਨ ਤਰ੍ਹਾਂ ਦੀ ਭਗਤੀ ਹੁੰਦੀ ਹੈ। ਇੱਕ ਬੰਦਾ ਭਗਤੀ ਕਰਦਾ ਹੈ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਮੈਂ ਭਗਤੀ ਵੀ ਕਰੂੰਗਾ, ਪਰ ਆਪਣੀ ਰੋਟੀ ਦਾ ਇੰਤਜ਼ਾਮ ਮੈਂ ਆਪ ਕਰੂੰਗਾ। ਪਰਮਾਤਮਾ ਕਹਿੰਦਾ ਤਥਾਸਤੂ, ਜੇ ਤੂੰ ਐਵੇਂ ਖੁਸ਼ ਹੈ ਤਾਂ ਐਵੇਂ ਠੀਕ ਹੈ। ਇੱਕ ਭਗਤੀ ਉਹ ਹੈ, ਬੰਦਾ ਸਿਮਰਨ ਬੰਦਗੀ ਭਗਤੀ ਕਰਦਾ, ਪਰਮਾਤਮਾ ਨੂੰ ਕਹਿੰਦਾ, ਹੇ ਪਰਮਾਤਮਾ, ਮੇਰਾ ਬੰਦਗੀ ਦੇ ਵੱਲੋਂ ਇੱਕ ਦਿਨ ਵੀ, ਇੱਕ ਛਿਨ ਵੀ ਮਨ ਪਾਸੇ ਹੋਣ ਨੂੰ ਦਿਲ ਨਹੀਂ ਕਰਦਾ, ਬੰਦਗੀ ਤੋਂ ਪਾਸੇ ਹੋਣ ਨੂੰ ਦਿਲ ਨਹੀਂ ਕਰਦਾ, ਇਸ ਕਰਕੇ ਮੈਂ ਬੰਦਗੀ ਹੀ ਕਰਨੀ ਹੈ, ਮੇਰਾ ਰੋਟੀ ਦਾ ਇੰਤਜ਼ਾਮ ਵੀ ਤੂੰ ਕਰਨਾ ਹੈ। ਪਰਮਾਤਮਾ ਕਹਿੰਦਾ, ਅਕਾਲ ਪੁਰਖ ਚੰਗਾ, ਜੇ ਤੂੰ ਐਵੇਂ ਖੁਸ਼ ਹੈ, ਮੈਂ ਕਿਹੜਾ ਆਪ ਆਉਣਾ, ਮੈਂ ਸੰਗਤਾਂ ਨੂੰ ਪ੍ਰੇਰ ਦੇਣਾ, ਠੀਕ ਹੈ। ਇੱਕ ਭਗਤੀ ਉਹ ਹੈ ਜੋ ਗੁਰੂ ਨਾਨਕ ਸਾਹਿਬਾਂ ਨੇ ਕੀਤੀ, ਕਿਸੇ ਦੀ ਵੇਟ ਕਰਨ ਦੀ ਲੋੜ ਨਹੀਂ, ਕਿਸੇ ਦੀ ਉਡੀਕਣ ਦੀ ਲੋੜ ਨਹੀਂ, ਜਿਹੜੀ ਚੀਜ਼ ਦੀ ਲੋੜ ਪਈ ਉਸੇ ਵੇਲੇ ਸਤਿਗੁਰਾਂ ਨੇ ਨਜ਼ਰ ਦੇ ਵਿੱਚ ਇੰਨੀ ਸ਼ਕਤੀ ਸੀ, ਪ੍ਰਾਪਤ ਕਰ ਲਈ। ਜੇ ਮਰਦਾਨੇ ਨੂੰ ਭੁੱਖ ਲੱਗੀ ਤਾਂ ਅੱਕਾਂ ਵੱਲ ਹੱਥ ਕਰਕੇ ਕਹਿੰਦੇ, ਉਹ ਅੰਬ ਲੱਗੇ ਨੇ ਮਰਦਾਨੇ, ਛਕ ਲੈ।
ਮਰਦਾਨੇ ਨੇ ਜਾ ਕੇ ਨਾਲ ਸਤਿਗੁਰਾਂ ਨੇ ਹੁਕਮ ਕਰਤਾ ਕਿ ਪੱਲੇ ਬੰਨ੍ਹ ਕੇ ਨਹੀਂ ਲੈ ਕੇ ਆਉਣੇ, ਜਿੰਨੇ ਖਾ ਸਕਦਾ ਖਾ ਲੈ। ਮਰਦਾਨੇ ਨੇ ਚੰਗੀ ਤਰ੍ਹਾਂ ਜੋ ਛਕੇ, ਭੁੱਖ ਮਿਟਾ ਲਈ। ਫਿਰ ਸੋਚਿਆ ਗੁਰੂ ਨਾਨਕ ਸਾਹਿਬ ਪਤਾ ਨਹੀਂ ਕਿੱਥੇ ਕਿੱਥੇ ਫਿਰ ਗਾਹਾਂ ਮਿਲੇ ਕਿ ਨਾ ਮਿਲੇ, ਤਿੰਨ ਚਾਰ ਅੰਬਲ ਨਾਲ ਵੀ ਬੰਨ੍ਹ ਲਵੇ, ਬੰਨ੍ਹ ਲਏ, ਲਿਆਂਦੇ। ਜਦੋਂ ਕਿਤੇ ਭੁੱਖ ਲੱਗੀ, ਛਕਣ ਲੱਗਿਆ ਤਾਂ ਉਹ ਜ਼ਹਿਰ ਖਾਧੇ ਤੇ ਢਿੱਡ ਦੁਖੇ, ਚੀਕਾਂ ਮਾਰੇ, ਮਹਾਰਾਜ ਬਚਾਓ ਮੈਨੂੰ। ਸਤਿਗੁਰੂ ਕਹਿਣ ਲੱਗੇ, ਕੀ ਗੱਲ ਮਰਦਾਨੇ? ਕਹਿੰਦੇ ਜੀ ਮੈਂ ਅੰਬ ਚੂਪਣ ਲੱਗਿਆ ਸੀ ਤੇ ਆਹ ਭਾਣਾ ਵਰ। ਸਤਿਗੁਰੂ ਕਹਿੰਦੇ ਤੈਨੂੰ ਕਿਹਾ ਨਾਲ ਨਹੀਂ ਲੈ ਕੇ ਆਉਣੇ, ਹੁਣ ਚੂਪ ਅੰਬ। ਜਦੋਂ ਚੂਪਿਆ ਉਹ ਠੀਕ ਹੋ ਗਿਆ। ਸੋ ਇਸ ਤਰ੍ਹਾਂ ਜੇ ਸਤਿਗੁਰਾਂ ਨੂੰ ਲੋੜ ਪਈ, ਸੰਗਤਾਂ ਆਈਆਂ ਨੇ, 4-5 ਦਿਨ ਮੀਂਹ ਨਹੀਂ ਹਟਿਆ ਕਰਤਾਰਪੁਰ ਸਾਹਿਬ, ਬਾਲਣ ਗਿੱਲਾ ਹੋ ਗਿਆ, ਲੰਗਰ ਪੱਕਿਆ ਨਹੀਂ, ਤਾਂ ਸੇਵਾਦਾਰਾਂ ਨੂੰ ਕਿਹਾ ਦਰਖਤ ਝਾੜ ਹਿਲਾਓ ਉੱਤੇ ਤੇ ਪਦਾਰਥ ਡਿੱਗਣਗੇ, ਟਪਕਣਗੇ ਤੇ ਸੰਗਤ ਛਕੇਗੀ। ਸੋ ਜਿੱਧਰ ਸਤਿਗੁਰੂ ਨਜ਼ਰ ਕਰਦੇ ਸੀ,
ਵਾਹਿਗੁਰੂ। ਵਾਹਿਗੁਰੂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ। ਹਰਿ ਜਸ ਲਿਖੇ ਬੇਅੰਤ ਸੋਹੈ ਸੇ ਹਥਾ। ਹਰਿ ਜਸ ਲਿਖੇ ਬੇਅੰਤ ਸੋਹੈ ਸੇ ਹਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪਥਾ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪਥਾ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰਿ ਕਥਾ।
ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰਿ ਕਥਾ। ਸੰਤਾਂ ਸੰਗ ਉਧਾਰ ਸਗਲਾ ਦੁਖ ਲਥਾ। ਸੰਤਾਂ ਸੰਗ ਉਧਾਰ ਸਗਲਾ ਦੁਖ ਲਥਾ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰਿ ਕਥਾ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰਿ ਕਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਪੂਰੇ ਤੇ ਪਰਧਾਨ ਨਿਵਾਵੈ ਪ੍ਰਭ ਮਥਾ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰਿ ਕਥਾ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰਿ ਕਥਾ। ਜੇ ਸੁਨਤੇ ਹਰਿ ਕਥਾ, ਜੇ ਸੁਨਤੇ ਹਰਿ ਕਥਾ।
ਵਾਹਿਗੁਰੂ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵਹਿ ਪਰਬਲ ਮਥਾ। ਜੋ ਵੀ ਗੁਰਮੁਖ ਪਿਆਰੇ, ਗੁਰਸਿੱਖ ਪਿਆਰੇ ਗੁਰੂ ਚਰਨਾਂ ਦੇ ਵਿੱਚ ਆ ਕੇ ਗੁਰੂ ਕੀਆਂ ਕਥਾ ਕਹਾਣੀਆਂ ਸਰਵਣ ਕਰਦੇ ਹਨ, ਸਤਿਗੁਰੂ ਬਖਸ਼ਿਸ਼ ਕਰਦੇ ਹੈ, ਉਹ ਸਾਰਿਆਂ ਤੋਂ ਪ੍ਰਧਾਨ ਹਨ। ਕਿਉਂਕਿ ਜਿਹੜੀ ਹਰੀ ਦੀ ਕਥਾ ਹੈ, ਸਤਿਗੁਰਾਂ ਦੇ ਬਚਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੀਆਂ ਵੱਡਿਆਂ ਵਡਿਆਇਆਂ ਦੀ, ਵਡੇਰਿਆਂ ਦੀਆਂ, ਗੁਰੂ ਸਾਹਿਬਾਨਾਂ ਦੀਆਂ, ਮਹਾਂਪੁਰਖਾਂ ਦੀਆਂ, ਸੰਤਾਂ ਦੀਆਂ, ਭਗਤਾਂ ਦੀਆਂ ਸਾਖੀਆਂ, ਉਹ ਪੁੱਤਰਾਂ ਤੋਂ ਸੁਪੁੱਤਰ, ਕੋਈ ਵੀ ਹਿਰਦੇ ਵਿੱਚ ਬਚਨ ਕੋਈ ਵਸ ਗਿਆ ਤੇ ਜੀਵਨ ਸੁਧਰ ਜਾਂਦਾ ਹੈ, ਸੁਪੁੱਤਰ ਬਣ ਜਾਂਦਾ ਹੈ। ਜੋ ਵੀ ਕੋਈ ਇੱਕ ਮਹਾਂਪੁਰਖਾਂ ਦਾ ਬਚਨ ਹਿਰਦੇ ਵਿੱਚ ਵਸਾ ਲਿਆ।
ਸੋ ਇਸ ਕਰਕੇ ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਬਲਿਹਾਰੀ ਤਿੰਨਾਂ ਗੁਰਸਿੱਖਾਂ ਜਾਏ ਜਿਨ੍ਹਾਂ ਗੁਰ ਦਰਸ਼ਨ ਡਿਠਾ, ਬਲਿਹਾਰੀ ਤਿੰਨਾਂ ਗੁਰਸਿੱਖਾਂ ਪੈਰੀਂ ਪੈ ਗੁਰਸਭਾ ਬੈਠਾ। ਉਹਨਾਂ ਗੁਰਸਿੱਖਾਂ ਤੋਂ ਬਲਿਹਾਰ ਜਾਂਦੇ ਹਨ ਜਿਹੜੇ ਗੁਰੂ ਕੀਆਂ ਕਥਾ ਕਹਾਣੀਆਂ ਸਰਵਣ ਕਰਦੇ ਹਨ। ਹੁਣੇ ਹੀ ਸ਼ਬਦ ਸਰਵਣ ਕੀਤਾ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਇਹ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ ਜੋ ਗੁਰੂ ਚਰਨਾਂ ਵਿੱਚ ਗੁਰਸਿੱਖ ਸਜ ਕੇ ਕਥਾ ਕਹਾਣੀਆਂ ਪਰਮਾਤਮਾ ਦੀਆਂ ਸਰਵਣ ਕਰਦੇ ਹੋ। ਸੋ ਆਪ ਵੱਡਿਆਂ ਭਾਗਾਂ ਵਾਲੇ ਹੋ ਜੋ ਨਾਨਕਸਰ ਭਗਤੀ ਦੇ ਘਰ ਵਿਖੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਦੀ ਜੋ ਨਾਨਕਸਰ ਭਗਤੀ ਦਾ ਘਰ, ਕਿਉਂਕਿ ਬਾਬਾ ਆਨੰਦ ਸਿੰਘ ਜੀ ਨੇ ਭਗਤੀ ਹੀ ਕੀਤੀ ਹੈ। ਗੇਟ ਦੇ ਉੱਤੇ ਬੋਰਡ ਲਿਖ ਕੇ ਲਾ ਦਿੱਤਾ ਕਿ ਜਿਸ ਬੰਦੇ ਨੇ ਅੰਦਰ ਆਉਣਾ, ਗੁਰਸਿੱਖ ਨੇ ਅੰਦਰ ਆਉਣਾ, ਸ਼ਰਧਾਲੂ ਨੇ, ਉਹ ਜਾਂ ਤਾਂ ਬਾਬੇ ਦੀਆਂ ਕਥਾ ਕਹਾਣੀਆਂ ਸਰਵਣ ਕਰੇ, ਜਾਂ ਸੇਵਾ ਕਰੇ, ਝਾੜੂ ਮਾਰੇ, ਜਾਂ ਸਿਮਰਨ ਕਰੇ। ਦੁਨਿਆਵੀ ਗੱਲਾਂ ਨਹੀਂ ਕੋਈ ਕਰਨੀਆਂ, ਕੋਈ ਅਖਬਾਰ ਦੀ ਗੱਲ ਨਹੀਂ ਕਰਨੀ, ਕੋਈ ਸਿਆਸੀ ਗੱਲ ਨਹੀਂ ਕਰਨੀ, ਕੋਈ ਵਾਦ ਵਿਵਾਦ ਨਹੀਂ ਗੱਲ ਕਰਨੀ। ਇਹ ਇੱਕੋ ਇੱਕ ਨਾਨਕਸਰ ਭਗਤੀ ਦਾ ਘਰ ਹੈ। ਸੋ ਭਗਤੀ ਵੀ ਬਾਬਾ ਆਨੰਦ ਸਿੰਘ ਜੀ ਨੇ ਐਸੀ ਕੀਤੀ ਜੋ ਦੁਨੀਆ ਦੇ ਵਿੱਚ ਮਿਸਾਲ ਹੈ, ਸ਼ਾਇਦ ਹੀ ਕਿਸੇ ਨੇ ਕੀਤੀ ਹੋਵੇ ਤੇ ਕਰ ਵੀ ਨਹੀਂ ਸਕਦਾ ਕੋਈ ਐਸੀ ਭਗਤੀ। ਬਾਬਾ ਆਨੰਦ ਸਿੰਘ ਦੇ ਬਚਨ। ਦਰਬਾਰ ਸਜਿਆ ਹੋਇਆ ਹੈ, ਰਾਗੀ ਸੰਤਾ ਸਿੰਘ ਕੀਰਤਨ ਕਰ ਰਿਹਾ ਹੈ। ਉਹਨੇ ਇੱਕ ਜੋ ਕਵੀ ਮਧਸੂਦਨ ਸਿੰਘ ਜੀ ਨੇ ਇੱਕ ਕਵਿਤ ਲਿਖਿਆ ਹੈ, ਉਹ ਕਵਿਤਾ ਦਾ ਕੀਰਤਨ ਕੀਤਾ, ਜਿਹਦੀ ਪੰਕਤੀ ਆਉਂਦੀ ਹੈ, ਬੇਰੀ ਹੇਠਾਂ ਬੈਠੇ ਗੁਰੂ ਬੇਰੀ ਵੀ ਨਿਹਾਲ ਹੋਈ, ਰੀਠੇ ਹੇਠਾਂ ਬੈਠੇ ਰੀਠਾ ਮਿੱਠਾ ਹੋਏ ਜਾਂਦਾ। ਜਦੋਂ ਇਹ ਸ਼ਬਦ ਪੂਰਾ ਹੋ ਗਿਆ, ਬਾਬਾ ਆਨੰਦ ਸਿੰਘ ਜੀ ਮਹਾਰਾਜ ਰਾਗੀ ਸੰਤਾ ਸਿੰਘ ਨੂੰ ਕਹਿਣ ਲੱਗੇ ਕਿ ਸੰਤਾ ਸਿਉ, ਗੁਰੂ ਸਾਹਿਬ ਨੇ ਰੀਠਾ ਕਿਉਂ ਮਿੱਠਾ ਕੀਤਾ? ਰਾਗੀ ਸੰਤਾ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਜੀ, ਮਰਦਾਨੇ ਨੂੰ ਭੁੱਖ ਲੱਗੀ ਸੀ ਤਾਂ ਗੁਰੂ ਸਾਹਿਬਾਂ ਨੇ ਰੀਠਾ ਮਿੱਠਾ ਕੀਤਾ। ਕੋਲੇ ਰਤਨ ਸਿੰਘ ਬਾਬਾ ਜੋ ਪੁਰਾਣੇ ਬਜ਼ੁਰਗ ਸੀ, ਬਾਬਾ ਜੀ ਦੇ ਨਾਲ ਬਾਲ ਸਖਾਈ ਸ਼ੁਰੂ ਤੋਂ ਲੱਗੇ ਹੋਏ ਸੀ, ਉਹਨੂੰ ਕਹਿੰਦੇ, ਰਤਨ ਸਿੰਘ ਤੂੰ ਦੱਸ। ਕਹਿੰਦੇ ਜੀ ਰੀਠੇ ਨੂੰ ਤਾਰਨਾ ਸੀ ਤਾਂ ਕੀਤਾ। ਕੋਲੇ ਨੱਥਾ ਸਿੰਘ ਬਜ਼ੁਰਗ ਬੈਠੇ, ਪੁਰਾਣਾ ਸੰਗੀ ਸੀ, ਉਹਨੂੰ ਕਹਿੰਦੇ ਤੂੰ ਦੱਸ। ਉਹਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਬਾਬਾ ਜੀ ਆਪ ਕਿਰਪਾ ਕਰੋ। ਫਿਰ ਬਾਬਾ ਜੀ ਨੇ ਬਖਸ਼ਿਸ਼ ਜਿਹੜੀ ਕੀਤੀ, ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਤਿੰਨ ਤਰ੍ਹਾਂ ਦੀ ਭਗਤੀ ਹੁੰਦੀ ਹੈ। ਇੱਕ ਬੰਦਾ ਭਗਤੀ ਕਰਦਾ ਹੈ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਮੈਂ ਭਗਤੀ ਵੀ ਕਰੂੰਗਾ, ਪਰ ਆਪਣੀ ਰੋਟੀ ਦਾ ਇੰਤਜ਼ਾਮ ਮੈਂ ਆਪ ਕਰੂੰਗਾ। ਪਰਮਾਤਮਾ ਕਹਿੰਦਾ ਤਥਾਸਤੂ, ਜੇ ਤੂੰ ਐਵੇਂ ਖੁਸ਼ ਹੈ ਤਾਂ ਐਵੇਂ ਠੀਕ ਹੈ। ਇੱਕ ਭਗਤੀ ਉਹ ਹੈ, ਬੰਦਾ ਸਿਮਰਨ ਬੰਦਗੀ ਭਗਤੀ ਕਰਦਾ, ਪਰਮਾਤਮਾ ਨੂੰ ਕਹਿੰਦਾ, ਹੇ ਪਰਮਾਤਮਾ, ਮੇਰਾ ਬੰਦਗੀ ਦੇ ਵੱਲੋਂ ਇੱਕ ਦਿਨ ਵੀ, ਇੱਕ ਛਿਨ ਵੀ ਮਨ ਪਾਸੇ ਹੋਣ ਨੂੰ ਦਿਲ ਨਹੀਂ ਕਰਦਾ, ਬੰਦਗੀ ਤੋਂ ਪਾਸੇ ਹੋਣ ਨੂੰ ਦਿਲ ਨਹੀਂ ਕਰਦਾ, ਇਸ ਕਰਕੇ ਮੈਂ ਬੰਦਗੀ ਹੀ ਕਰਨੀ ਹੈ, ਮੇਰਾ ਰੋਟੀ ਦਾ ਇੰਤਜ਼ਾਮ ਵੀ ਤੂੰ ਕਰਨਾ ਹੈ। ਪਰਮਾਤਮਾ ਕਹਿੰਦਾ, ਅਕਾਲ ਪੁਰਖ ਚੰਗਾ, ਜੇ ਤੂੰ ਐਵੇਂ ਖੁਸ਼ ਹੈ, ਮੈਂ ਕਿਹੜਾ ਆਪ ਆਉਣਾ, ਮੈਂ ਸੰਗਤਾਂ ਨੂੰ ਪ੍ਰੇਰ ਦੇਣਾ, ਠੀਕ ਹੈ।
ਇੱਕ ਭਗਤੀ ਉਹ ਹੈ ਜੋ ਗੁਰੂ ਨਾਨਕ ਸਾਹਿਬਾਂ ਨੇ ਕੀਤੀ, ਕਿਸੇ ਦੀ ਵੇਟ ਕਰਨ ਦੀ ਲੋੜ ਨਹੀਂ, ਕਿਸੇ ਦੀ ਉਡੀਕਣ ਦੀ ਲੋੜ ਨਹੀਂ। ਜਿਹੜੀ ਚੀਜ਼ ਦੀ ਲੋੜ ਪਈ, ਉਸੇ ਵੇਲੇ ਸਤਿਗੁਰਾਂ ਨੇ ਨਜ਼ਰ ਦੇ ਵਿੱਚ ਇੰਨੀ ਸ਼ਕਤੀ ਸੀ, ਪ੍ਰਾਪਤ ਕਰ ਲਈ। ਜੇ ਮਰਦਾਨੇ ਨੂੰ ਭੁੱਖ ਲੱਗੀ ਤਾਂ ਅੱਕਾਂ ਵੱਲ ਹੱਥ ਕਰਕੇ ਕਹਿੰਦੇ, ਉਹ ਅੰਬ ਲੱਗੇ ਨੇ ਮਰਦਾਨੇ, ਛਕ ਲੈ। ਮਰਦਾਨੇ ਨੇ ਜਾ ਕੇ ਨਾਲ ਸਤਿਗੁਰਾਂ ਨੇ ਹੁਕਮ ਕਰਤਾ ਕਿ